ਹੁਣ ਨਸ਼ਾ ਤਸਕਰਾਂ ਦੀ ਸ਼ਾਮਤ ਆਵੇਗੀ, ਕਿਉਂਕਿ ਹੁਣ ਫਰੀਦਕੋਟ ਦੇ ਸੀਨੀਅਰ ਅਫਸਰ ਅਤੇ ਮੁਲਾਜ਼ਮ ਖੁਦ ਮੈਦਾਨ ਦੇ ਵਿੱਚ ਨਿਤਰੇ ਨੇ, ਜਿਨ੍ਹਾਂ ਦੇ ਵੱਲੋਂ ਘਰਾਂ ਦੇ ਵਿੱਚ ਛਾਪੇ ਮਾਰੇ ਗਏ, ਕੱਲਾ ਕੱਲਾ ਸਮਾਨ ਖੰਗਾਲਿਆ ਜਾ ਰਿਹਾ। ਪੁਲਿਸ ਹੀ ਪੁਲਿਸ ਦੇਖ ਕੇ ਗਲੀਆਂ ਦੇ ਵਿੱਚ ਲੋਕਾਂ ਨੂੰ ਭਾਜੜਾਂ ਪੈ ਗਈਆਂ। ਦਰਅਸਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਘਰਾਂ ਦੀ ਤਲਾਸ਼ੀ ਜਿਹੜੀ ਆ ਮੁਲਾਜ਼ਮਾਂ ਦੇ ਵੱਲੋਂ ਲਈ ਜਾ ਰਹੀ ਹੈ। ਨਸ਼ੇ ਦੇ ਕਾਰੋਬਾਰ ਤੇ ਠੱਲ ਪਾਉਣ ਦੇ ਲਈ ਜਿਹੜੀ ਆ ਪੁਲਿਸ ਦੇ ਵੱਲੋਂ ਇਹਨਾਂ ਨਸ਼ਾ ਤਸਕਰਾਂ ਦੇ ਉੱਤੇ ਨਕੇਲ ਕੱਸੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤੇ ਸਖਤ ਦਿਸ਼ਾ ਨਿਰਦੇਸ਼ਾਂ ਤਹਿਤ ਡੀਜੀਪੀ ਪੰਜਾਬ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਖਾਸ ਆਪਰੇਸ਼ਨ ਤਹਿਤ ਸਰਚ ਅਭਿਆਨ ਚਲਾਏ ਗਏ ਨੇ, ਜਿਸ ਦੇ ਤਹਿਤ ਤਸਵੀਰਾਂ ਫਰੀਦਕੋਟ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ, ਜਿੱਥੇ ਆਈਜੀ ਗੁਰਦਿਆਲ ਸਿੰਘ ਦੀ ਅਗਵਾਈ ਦੇ ਵਿੱਚ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਬਲ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ, ਜਿਨ੍ਹਾਂ ਨੂੰ ਡੀਐਸਪੀ ਰੈਂਕ ਦੇ ਅਧਿਕਾਰੀ ਲੀਡ ਕਰ ਰਹੇ ਸਨ। ਉਹਨਾਂ ਵੱਲੋਂ ਸ਼ੱਕੀ ਅਨਸਰਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਇਸ ਸਰਚ ਅਭਿਆਨ ਤਹਿਤ ਫਰੀਦਕੋਟ ਪੁਲਿਸ ਵੱਲੋਂ ਨਸ਼ਾ ਤਸਕਰਾਂ ਜਾਂ ਨਸ਼ੇ ਦੇ ਕਾਰੋਬਾਰ ਦੇ ਨਾਲ ਜੁੜੇ ਸ਼ੱਕੀ ਵਿਅਕਤੀਆਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਥੇ ਹੀ ਪੁਲਿਸ ਦੇ ਵੱਲੋਂ ਚੇਤਾਵਨੀ ਨਸ਼ਾ ਤਸਕਰਾਂ ਨੂੰ ਦਿੱਤੀ ਗਈ ਕਿ ਉਹ ਨਸ਼ੇ ਦੇ ਕਾਰੋਬਾਰ ਛੱਡ ਦੇਣ, ਨਹੀਂ ਤਾਂ ਪੁਲਿਸ ਵੱਲੋਂ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।
ਆਪਰੇਸ਼ਨ ਚੱਲ ਰਹੇ ਨੇ, ਸਰਚ ਆਪਰੇਸ਼ਨ, ਤੇ ਜਿਹੜੇ ਹੌਟ ਸਪੌਟ ਏਰੀਆ ਨੇ ਉਹਨਾਂ ਦੇ ਵਿੱਚ ਕਾਰਡਨ ਸਰਚ ਚੱਲ ਰਿਹਾ ਹੈ ਤੇ ਹੈੱਡਕੁਆਟਰ ਤੋਂ ਵੀ ਸਾਰੇ ਜ਼ਿਲ੍ਹਿਆਂ 'ਚ ਅਫਸਰਸ ਦੀ ਡਿਊਟੀ ਲੱਗੀ, ਵੱਡੇ ਅਫਸਰਾਂ ਦੀ, ਤੇ ਮੈਂ ਇੱਥੇ ਫਰੀਦਕੋਟ ਆਇਆ ਹੈਗਾ। ਇੱਥੇ ਜਿਹੜਾ ਤਿੰਨ ਜਗ੍ਹਾ ਮੈਡਮ ਨੇ ਸਰਚ ਕਰ ਰਹੀ ਚੱਲ ਰਹੀ ਸਾਡੇ, ਤੇ ਹਰ ਸਬ ਡਿਵੀਜ਼ਨ 'ਚ ਇੱਕ ਇੱਕ ਜਗ੍ਹਾ ਤੇ ਅਸੀਂ ਉਹ, ਅਹ, ਲ- ਇੱਥੇ ਅਹ, ਫਰੀਦਕੋਟ ਤਿੰਨ ਜਗ੍ਹਾ ਤੇ ਆ ਤੇ ਦੋ ਜੈਤੋ ਔਰ ਇੱਕ ਕੋਟਕਪੂਰਾ ਕੋਟਕਪੂਰਾ ਉਹਦੇ ਵਿੱਚ ਚੱਲ ਰਹੀ ਹੈ। ਤੇ ਡਰੱਗ ਦੇ ਅਗੇਂਸਟ ਜਿਹੜਾ ਪੰਜਾਬ ਗਵਰਨਮੈਂਟ ਦਾ ਤੇ ਸਾਡੇ ਡੀਜੀਪੀ ਸਾਹਿਬ ਦਾ ਸਪੈਸ਼ਲ ਅਭਿਆਨ ਚੱਲ ਰਿਹਾ ਹੈ ਤੇ ਇਹ ਅੱਗੇ ਵੀ ਚੱਲੂਗਾ ਔਰ ਕੋਸ਼ਿਸ਼ ਕਰਾਂਗੇ ਪੂਰੀ ਵੀ ਡਰੱਗ ਖਤਮ ਹੋਵੇ ਔਰ ਇਹਦਾ ਯੂਜ਼ ਖਤਮ ਹੋਵੇ, ਇਹਦੀ ਸਪਲਾਈ ਖਤਮ ਹੋਵੇ। ਤੇ ਇਹ ਜਿਹੜਾ ਸਾਰਾ ਆ, ਮੈਂ ਅਪੀਲ ਲੋਕਾਂ ਨੂੰ ਵੀ ਕਰੂੰਗਾ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਹੋਊਗਾ ਤੇ ਉਹਦੀ ਇਨਫੋਰਮੇਸ਼ਨ ਲੋਕਲ ਦੇਣ, ਜੇ ਨਹੀਂ ਹੈ ਤਾਂ ਜਿੱਦਾਂ ਅਹ, ਉਹ ਸੀਨੀਅਰ ਅਫਸਰਸ ਨੂੰ ਵੀ ਦੇ ਸਕਦੇ ਨੇ ਤੇ ਅਹ, ਉਹਨਾਂ ਦਾ ਨਾਮ ਵਗੈਰਾ ਸੀਕ੍ਰੇਟ ਰਹੂਗਾ। ਤੇ ਇਹ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਸਾਰੀਆਂ ਮੁਹਿੰਮਾਂ ਕਾਮਯਾਬ ਹੁੰਦੀਆਂ ਤੇ ਇਹ ਵੀ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਅਹ, ਇਹਦੇ ਤੋਂ ਛੁਟਕਾਰਾ ਮੁਸੀਬਤ ਤੋਂ ਪਾਇਆ ਜਾਊਗਾ।
ਸਰ, ਪ੍ਰਾਪਰਟੀ ਫਰੀਜ਼ ਹੁੰਦੀ ਹੈ, ਉਸ ਤੋਂ ਬਾਅਦ ਇਹ ਗੱਲ ਕੀਤੀ ਜਾਵੇ ਤਾਂ ਹੁਣ ਪੀਲਾ ਪੰਜਾ ਚੱਲਣਾ ਸ਼ੁਰੂ ਹੋ ਗਿਆ। ਕੀ ਸਮਝਿਆ ਜਾਵੇ ਆਉਣ ਵਾਲੇ ਟਾਈਮ 'ਚ ਇਹਨਾਂ ਇਲਾਕਿਆਂ ਵਿੱਚ ਜੋ ਪ੍ਰਾਪਰਟੀ ਬਣਾਈ ਹੈ ਤਸਕਰਾਂ ਨੇ, ਉਹਨਾਂ ਚੱਲ ਸਕਦਾ?
ਦੇਖੋ, ਉਹ ਲੀਗਲ ਪ੍ਰੋਸੈਸ ਹੈ, ਉਹਦੇ ਵਿੱਚ ਜਿਹੜਾ ਜਿਸ ਤਰ੍ਹਾਂ ਦਾ ਅਹ, ਅਹ, ਜੁਰਮ ਹੋਏਗਾ, ਉਸ ਹਿਸਾਬ ਨਾਲ ਲੀਗਲੀ ਚੱਲਿਆ ਜਾਊਗਾ। ਉਹਦੇ ਵਿੱਚ ਅਹ, ਕਾਨੂੰਨ ਦੇ ਮੁਤਾਬਕ ਹੀ ਹੈ। ਉਹਦੇ ਅਹ, ਜੇ ਪੰਜਾ ਵੀ ਚੱਲਦਾ ਜਾਂ ਜਿਸਨੇ ਜੇ ਉਹ ਨਜਾਇਜ਼ ਪ੍ਰਾਪਰਟੀ ਬਣਾਈ ਆ ਡਰੱਗ ਦੇ ਪੈਸਿਆਂ ਤੋਂ, ਤਾਂ ਉਹਦਾ ਕੋਰਟਾਂ ਦੇ ਆਰਡਰਾਂ ਦੇ ਥਰੂ ਜੋ ਵੀ ਕਾਰਵਾਈ ਹੋਊਗੀ ਮੁਨਾਸਬ, ਉਹ ਕੀਤੀ ਜਾਊਗੀ।
ਸਰ, ਅਜਿਹੀ ਰੇਡਸ ਹੈ ਜਿਹੜੀ ਗੁਪਤ ਤਰੀਕੇ ਨਾਲ ਹੋਣੀਆਂ ਚਾਹੀਦੀਆਂ, ਪਰ ਓਪਨਲੀ ਅਸੀਂ ਪਹਿਲਾਂ ਡਿਕਲੇਅਰ ਕਰ ਦਿੰਦੇ ਕਿ ਅੱਜ ਆਪਰੇਸ਼ਨ ਕੈਸਲ ਤਹਿਤ ਅਹ, ਜਾਂ ਹੋਰ ਵੀ ਜੋ ਵੀ ਆਪਰੇਸ਼ਨ ਈਗਲ ਵਗੈਰਾ ਸ਼ੁਰੂ ਕਰਦੇ ਹਾਂ, ਤਾਂ ਉਸ ਦਾ ਅਸੀਂ ਪਹਿਲਾਂ ਹੀ ਰੌਲਾ ਪਾ ਦਿੰਦੇ ਹਾਂ। ਉਸ ਤੋਂ ਪਹਿਲਾਂ ਜੇ ਗੱਲ ਕਰੀਏ, ਅਲਰਟ ਨਹੀਂ ਹੋ ਜਾਂਦੇ ਕਿਤੇ ਨਾ ਕਿਤੇ ਜਿਹੜੇ ਨਸ਼ਾ ਤਸਕਰ ਨੇ ਜਾਂ ਹੋਰ ਜਿਹੜੇ ਸ਼ਰਾਰਤੀ ਅਨਸਰ ਨੇ?
ਇਹ ਤਾਂ ਜਿਹੜਾ ਆ ਆਪਰੇਸ਼ਨ ਜਦੋਂ ਦਾ ਚੱਲਣ ਡਿਆ ਆ, ਉਦੋਂ ਦਾ ਤਾਂ ਤੁਹਾਨੂੰ ਵੀ ਨਹੀਂ ਪਤਾ ਹੋਣਾ ਵੀ ਜਦੋਂ ਦਾ ਇਹਨਾਂ ਨੇ ਸ਼ੁਰੂ ਕੀਤਾ ਹੈ। ਇਹ ਸੀਕ੍ਰੇਟ ਹੀ ਹੈ, ਕੋਈ ਓਪਨ ਤਾਂ ਬਾਅਦ ਵਿੱਚ ਹੁੰਦਾ ਜਿਹੜੇ ਸਟਾਰਟ ਹੋ ਜਾਂਦਾ ਹੈ, ਪਹਿਲਾਂ ਸੀਕ੍ਰੇਟ ਹੀ ਚੱਲਦਾ ਕਿਹੜੀ ਗੱਲ।
ਸਰ।
ਉਹ ਦੇਖੋ, ਸਰਕਾਰ ਨੇ ਆਪਣੇ ਲੈਵਲ ਤੇ ਵੀ ਤੇ ਡੀਜੀ ਸਾਹਿਬ ਵੱਲੋਂ ਵੀ ਤੇ ਸਾਰੀ ਪੁਲਿਸ ਫੋਰਸ ਵੱਲੋਂ ਵੀ ਅਸੀਂ ਇਹੀ ਅਹ, ਕਰਾਂਗੇ, ਪੂਰਾ ਤਹੱਈਆ ਹੈ ਕਿ ਡਰੱਗ ਨੂੰ ਅਸੀਂ ਖਤਮ ਕਰੀਏ ਤੇ ਇਹਦੇ ਲੋਕਾਂ ਨੂੰ ਬਚਾਇਆ ਜਾ ਸਕੇ ਇਸ, ਕਿਉਂਕਿ ਇੱਕ ਵਾਰੀ ਜੇ ਸ਼ੁਰੂ ਕਿਸ ਨੇ ਕੰਜ਼ਿਊਮ ਕਰਨਾ ਸ਼ੁਰੂ ਕਰ ਲਿਆ ਤਾਂ ਉਹ ਅਲਟੀਮੇਟਲੀ ਡੈਥ ਹੀ ਹੁੰਦੀ ਆ। ਇਹ ਲੋਕਾਂ ਨੂੰ ਵੀ ਸਮਝਣਾ ਚਾਹੀਦਾ, ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਚਾਹੀਦਾ, ਮਾਪਿਆਂ ਨੂੰ ਵੀ, ਤੇ ਅਮ, ਸਾਰਿਆਂ ਦੀ ਸੁਸਾਇਟੀ ਦਾ ਇੱਕ ਪ੍ਰੋਬਲਮ ਹੈ, ਸੁਸਾਇਟੀ ਨੂੰ ਇਕੱਠਿਆਂ ਹੋ ਕੇ ਇਹਦੇ ਨਾਲ ਲੜਨਾ ਪਊ।